ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਇੱਕ ਔਰਤ ਦੀ ਮੌਤ ਨੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਰੋਹ ਪੈਦਾ ਕਰ ਦਿੱਤਾ ਹੈ। ਮ੍ਰਿਤਕਾ ਮੰਡੀ ਗੋਬਿੰਦਗੜ੍ਹ ਦੀ ਰਹਿਣ ਵਾਲੀ ਸੀ। ਉਸ ਦੇ ਪਤੀ ਸਨੀ ਨੇ ਦੱਸਿਆ ਕਿ ਅਮਲੋਹ ਦੇ ਵਿੱਚ ਉਹ ਇੱਕ ਸੈਲੂਨ ਚਲਾਉਂਦਾ ਹੈ ਤੇ ਇਸ ਨਿੱਜੀ ਹਸਪਤਾਲ ਦੇ ਵਿੱਚ ਉਹ ਆਪਣੀ ਪਤਨੀ ਦੇ ਪਿੱਤੇ ਦੀ ਪੱਥਰੀ ਦਾ ਇਲਾਜ ਕਰਾਉਣ ਦੇ ਲਈ ਆਇਆ ਸੀ ਤੇ ਡਾਕਟਰ ਨੇ ਆਪਰੇਸ਼ਨ ਕਰਨ ਦੇ ਲਈ ਕਿਹਾ। ਆਪਰੇਸ਼ਨ ਤੋਂ ਪਹਿਲਾਂ ਉਹ ਬਿਲਕੁਲ ਠੀਕ ਸੀ ਤੇ ਆਪਰੇਸ਼ਨ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਮੌਤ ਦਾ ਕੀ ਕਾਰਨ ਸੀ।
ਠੀਕ ਹੈ, ਜੋ ਕਿ ਮੈਂ ਕੱਲ ਸਵੇਰੇ ਸਾਢੇ ਨੌ ਵਜੇ ਉਰੇ ਐਡਮਿਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਉਹਨਾਂ ਦਾ ਰਿਪੋਰਟ ਵਗੈਰਾ ਕੀਤੀ, ਕਹਿੰਦੇ ਆਪਰੇਸ਼ਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਦੋ ਡਰਿੱਪਾਂ ਵਗੈਰਾ ਲਾਈ ਐਡਮਿਟ ਕਰਕੇ। ਫਿਰ ਉਸ ਤੋਂ ਬਾਅਦ ਸਾਢੇ ਸੱਤ ਵਜੇ ਇਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਆਪਰੇਸ਼ਨ ਲਈ। ਫਿਰ ਉਹਦੇ ਲਈ ਇਹਨਾਂ ਨੇ ਅੱਧਾ ਘੰਟਾ ਤੱਕ ਆਪਰੇਸ਼ਨ ਕਰਤਾ। ਫਿਰ ਉਸ ਤੋਂ ਬਾਅਦ ਨੌ ਵਜੇ ਬਾਹਰ ਆ ਗਏ। ਫਿਰ ਉਹ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉਸ ਤੋਂ ਬਾਅਦ।
ਕੀ ਨਾਂ ਕੀ ਸੀ ਉਹਨਾਂ ਦਾ?
ਉਹਦਾ ਨਾਮ ਤਨੂ ਸੀਗਾ ਜੀ।
ਕਦੋਂ ਦਾਖਲ ਕਦੋਂ ਕਰਾਇਆ ਸੀ?
ਡਾਕਟਰ ਗੁਰਨਾਜ ਨੇ ਆਪਰੇਸ਼ਨ ਕੀਤਾ ਸੀਗਾ ਜੀ ਇਹਨਾਂ ਦਾ।
ਦਾਖਲ ਕਦੋਂ ਕਰਾਇਆ ਸੀ?
ਦਾਖਲ ਕੱਲ੍ਹ ਕੀਤਾ ਸੀਗਾ ਜੀ। ਹਾਂਜੀ।
ਕਿਹੜਾ ਹਸਪੀਟਲ ਹੈ?
ਸ਼ਿਵਮ ਹਸਪੀਟਲ ਹੈ ਜੀ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੋਬਿੰਦਗੜ੍ਹ ਤੋਂ ਆਏ ਸੀਗੇ ਜੀ।
ਤੇ ਵਾਈਫ ਤੁਹਾਡੀ ਕਿੱਥੋਂ ਦੀ ਹੈ?
ਵਾਈਫ ਮੇਰੇ ਵਾਈਫ ਸੀਗੇ ਉਹ ਦਿੱਲੀ ਦੇ ਨੇ ਜੀ।
ਕੋਈ ਬੱਚਾ ਪੈਦਾ ਵੀ ਹੈਗਾ?
ਮੇਰਾ ਦੋ ਸਾਲ ਦਾ ਬੇਟਾ ਜੀ।
ਤੇ ਡਾਕਟਰ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਡਾਕਟਰ ਨੇ ਜੀ ਕੋਈ ਗੱਲਬਾਤ ਨਹੀਂ ਕੀਤੀ, ਕੋਈ ਕੁਝ ਵੀ ਨਹੀਂ।
ਰਾਤ ਦੀ ਕੋਈ ਗੱਲਬਾਤ ਨਹੀਂ ਹੋ ਰਹੀ ਡਾਕਟਰ ਨਾਲ।
ਰਾਤ ਰਾਤ ਦੇ ਡਾਕਟਰ ਸਾਨੂੰ ਮਿਲੇ ਨਹੀਂ ਹੈਗੇ ਸੀ। ਰਾਤ ਵੀ ਬਹੁਤ ਗੇੜੇ ਮਾਰ ਲਏ,
ਹੁਣ ਵੀ ਸਵੇਰ ਦੇ ਆਏ ਹੋਏ ਨੇ ਜੀ ਹਸਪੀਟਲ, ਸਵੇਰ ਡਾਕਟਰ ਹੁਣ ਵੀ ਨਹੀਂ ਹੈਗੇ ਦਸ ਵਜੇ ਦੇ।
ਪੁਲਿਸ ਵੀ ਲੈ ਕੇ ਆ ਗਏ, ਕੋਈ ਵੀ ਡਾਕਟਰ ਨਹੀਂ ਸਾਨੂੰ ਉਰੇ ਮਿਲ ਰਿਹਾ। ਖਾਲੀ ਤਾਂ ਖਾਲੀ ਪਿਆ, ਨਾ ਕੋਈ ਇਹਨਾਂ ਦਾ ਸਟਾਫ ਵਾਲਾ ਮਿਲ ਰਿਹਾ, ਕੋਈ ਵੀ ਨਹੀਂ ਸਾਨੂੰ ਕੋਈ ਕਾਰਵਾਈ ਨਹੀਂ ਕਰ ਕਰ ਰਿਹਾ ਕੋਈ ਵੀ।
ਇੱਥੋਂ ਕਿੱਥੇ ਰੈਫਰ ਕੀਤਾ ਸੀ ਇਹਨਾਂ ਨੇ?
ਰੈਫਰ ਤਾਂ ਕੀਤਾ ਹੀ ਨਹੀਂ ਜੀ ਆਪਣਾ।
ਇਹਨਾਂ ਨੇ ਰੈਫਰ ਨਹੀਂ ਕੀਤਾ, ਇਹਨਾਂ ਨੇ ਸਿੱਧਾ ਹੀ ਉੱਥੇ ਖੁਦ ਹੀ ਆਪਣੇ ਆਪ ਹੀ ਇੱਧਰ ਲੈ ਗਏ, ਆਈਵੀਆਈ ਹਸਪੀਟਲ ਦੇ ਵਿੱਚ ਲੈ ਗਏ।
ਆਪਣੇ ਆਪ ਲੈ ਗਏ ਜੀ ਪੇਸ਼ੈਂਟ ਨੂੰ ਚੱਕ ਕੇ।
ਮੈਨੂੰ ਉਹਨਾਂ ਨੇ ਬਾਅਦ ਦੇ ਵਿੱਚ ਦੱਸਿਆ ਕਿ ਵੀ ਇਹ ਪੇਸ਼ੈਂਟ ਨੂੰ ਤੁਹਾਡੇ ਉੱਥੇ ਲੈ ਕੇ ਜਾ ਰਹੇ ਨੇ।
ਆ ਇਹਨਾਂ ਨੂੰ ਵੀ ਨਹੀਂ ਦੱਸਿਆ ਇਹਨਾਂ ਨੇ।
ਫਿਰ ਉੱਥੇ ਉਹਨਾਂ ਨੇ ਪੇਸ਼ੈਂਟ ਨੂੰ ਉੱਥੇ ਲੈ ਗਏ ਲਿਆਸਾ ਹਸਪੀਟਲ ਦੇ ਵਿੱਚ।
ਲਿਆਸਾ ਹਸਪੀਟਲ।
ਲੈਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਵੀ ਤੁਹਾਡਾ ਪੇਸ਼ੈਂਟ ਨਹੀਂ ਹੈਗਾ।
ਸਟਾਫ ਭੱਜ ਗਿਆ ਤੁਹਾਨੂੰ ਪਹਿਲੇ ਦੱਸ।
ਸਟਾਫ ਉੱਥੇ ਨਾਲ ਗਿਆ ਸੀਗਾ, ਸਟਾਫ ਦੋ ਮਿੰਟ ਦੇ ਵਿੱਚ ਉੱਥੋਂ ਚਲਾ ਗਿਆ। ਇਹਨਾਂ ਦੀ ਮੈਡਮ ਨੇ ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਕਿ ਤੁਸੀਂ ਆ ਜਾਓ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਕੀ ਕਰਦੇ, ਸਾਨੂੰ ਇਨਸਾਫ ਚਾਹੀਦਾ ਜੀ।
ਹੂੰ। ਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਤਾਂ ਆਪਣੀ ਕਾਰਵਾਈ ਕਰ ਰਹੀ ਹੈ, ਪਰ ਕੋਈ ਨਾ ਕੋਈ ਹੱਲ ਨਹੀਂ ਮਿਲ ਰਿਹਾ ਸਾਨੂੰ, ਕੁਝ ਵੀ ਨਹੀਂ ਮਿਲ ਰਿਹਾ।
ਸਵੇਰ ਦੇ ਬੈਠੇ ਨੇ ਉੱਥੇ ਥਾਣੇ।
ਸਵੇਰ ਦੇ ਅੱਠ ਵਜੇ ਤੇ ਬੈਠ ਕੇ ਜੀ ਹੁਣ ਦੋ ਵੱਜਣ ਵਾਲੇ ਹੋ ਗਏ ਜੀ।
ਤੇ ਹੁਣ ਐਸਐਚਓ ਨਾਲ ਕੋਈ ਗੱਲ ਹੋਈ ਹੈ?
ਐਸਐਚਓ ਨਾਲ ਗੱਲ ਹੋਈ ਆ, ਉਹ ਕਹਿੰਦਾ ਜੀ ਉਹ ਕਰੇਗਾ ਉਹ ਕਰੇਗਾ, ਪਰ ਕੋਈ ਹੱਲ ਨਹੀਂ ਮਿਲਿਆ ਜੀ ਸਾਨੂੰ। ਹੁਣ ਦੋ ਵੱਜ ਗਏ, ਹਲੇ ਤੱਕ ਕੁਝ ਨਹੀਂ ਮਿਲਿਆ।
ਜੇ ਕੋਈ ਹੱਲ ਨਾ ਨਿਕਲਿਆ ਫਿਰ ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਗਲਾ ਸਟੈਪ ਜੀ ਅੱਗੇ ਹੁਣ ਫਿਰ ਕੋਰਟ
ਆਪਾਂ ਬੈਠਾਂਗੇ, ਧਰਨੇ ਤੇ ਬੈਠਾਂਗੇ ਜੀ, ਆਪਣੇ ਆਪ ਲੈ ਕੇ ਬੈਠਾਂਗੇ ਆਪਣੇ ਪੇਸ਼ੈਂਟ।
ਉਰੇ ਕਾਰਵਾਈ ਕਰਾਂਗੇ ਜੀ।
ਬੈਠੇ ਨੇ, ਅਸੀਂ ਲੈ ਕੇ ਜੀ ਹੁਣੇ ਚੱਲੇ ਨੇ, ਬਸ ਆਪਾਂ ਲੈ ਕੇ ਚੱਲੇ ਜੀ।
ਇਨਸਾਫ ਚਾਹੀਦਾ ਜੀ ਸਾਨੂੰ।
ਕਦੋਂ?
ਉਮਰ ਉਹਨਾਂ ਦੀ ਤੇਈ ਤੋਂ ਚੌਵੀ ਸਾਲ ਉਮਰ ਹੈ ਜੀ।
ਜਵਾਨ ਜੀ ਲੜਕੀ ਸੀਗੀ, ਇੱਕ ਬੇਟਾ ਉਹਨਾਂ ਦਾ ਦੋ ਸਾਲ ਦਾ।
ਹੂੰ।
ਹਾਂਜੀ।
ਤੇ ਕਿੱਥੇ ਰਹਿੰਦਾ, ਰਹਿਣ ਵਾਲਾ ਕਿੱਥੇ ਹੈ ਪਰਿਵਾਰ?
ਰਹਿਣ ਵਾਲੇ ਆਪਣਾ ਆਪਣਾ ਗੋਬਿੰਦਗੜ੍ਹ ਗੋਬਿੰਦਗੜ੍ਹ ਪ੍ਰੇਮ ਨਗਰ ਦੇ ਰਹਿਣ ਵਾਲੇ ਜੀ, ਪੰਜ ਨੰਬਰ ਵਾਰਡ ਦੇ।
ਅੱਛਾ ਜੀ, ਤੇ ਕਾਰਨ ਕੀ ਮੰਨਦੇ ਹੋ ਡੈਥ ਦਾ, ਕੀ ਹੈ?
ਕਾਰਨ ਅਸੀਂ ਤਾਂ ਜੀ ਨੋਰਮਲ ਆਏ ਸੀ ਬਿਲਕੁਲ, ਪੇਸ਼ੈਂਟ ਸਾਡਾ ਬਿਲਕੁਲ ਨੋਰਮਲ ਸੀਗਾ। ਟੈਸਟ ਵਗੈਰਾ ਇਹਨਾਂ ਨੇ ਕੀਤੇ ਸੀਗੇ, ਰਿਪੋਰਟ ਇਹਨਾਂ ਨੂੰ ਦਿਖਾਈ ਆਪਾਂ ਨੇ ਸਾਰੀ। ਫਿਰ ਇਹ ਕਹਿੰਦੇ ਓਪਰੇਟ ਹੋ ਜਾਊਗਾ ਤੁਹਾਡਾ, ਤੁਸੀਂ ਲਿਆਇਓ। ਅਸੀਂ ਕੱਲ੍ਹ ਸ਼ਾਮ ਨੂੰ ਆਏ, ਸ਼ਾਮ ਨੂੰ ਇਹਨਾਂ ਨੇ ਓਪਰੇਟ ਕੀਤਾ। ਓਪਰੇਟ ਦੇ ਨਾਲ ਇਹ ਦਸਾਂ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਇਹਨਾਂ ਨੇ ਕਹਿਤਾ ਵੀ ਇਹ ਇਹ ਦੂਸਰੇ ਹਸਪੀਟਲ ਦੇ ਵਿੱਚ ਲੈ ਜਾਓ। ਨਾਲ ਦੀ ਨਾਲ ਸਾਨੂੰ ਤਾਂ ਦੱਸਿਆ ਵੀ ਨਹੀਂ ਇਹਨਾਂ ਨੇ, ਆਪਣੇ ਸਟਾਫ ਦੇ ਨਾਲ ਬੰਦੇ ਭੇਜਤੇ, ਲਿਵਾਸਾ ਹਸਪੀਟਲ ਦੇ ਵਿੱਚ ਬੰਦੇ ਭੇਜਤੇ। ਜਦ ਇਹਨਾਂ ਨੇ ਸਟਾਫ ਗਿਆ ਇਹਨਾਂ ਦਾ, ਉੱਥੇ ਇਹਨਾਂ ਨੂੰ ਦੱਸਿਆ ਵੀ ਲਿਵਾਸਾ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਦੱਸਿਆ ਸਟਾਫ ਨੂੰ ਵੀ ਤੁਹਾਡਾ ਜਿਹੜਾ ਪੇਸ਼ੈਂਟ ਆ ਪਹਿਲੇ ਡੈਥ ਹੋ ਚੁੱਕਿਆ। ਉਹ ਜਦੇ ਸਟਾਫ ਉੱਥੋਂ ਭੱਜ ਗਿਆ ਜੀ, ਸਾਨੂੰ ਦੱਸਿਆ ਵੀ ਨਹੀਂ ਕਿਸੇ ਨੇ ਕੋਈ।
ਆਪਰੇਸ਼ਨ ਕਾਹਦਾ ਸੀ, ਕਿਸ ਚੀਜ਼ ਦਾ ਆਪਰੇਸ਼ਨ?
ਆਪਰੇਸ਼ਨ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ ਜੀ।
ਅੱਛਾ।
ਪੇਸ਼ੈਂਟ ਬਿਲਕੁਲ ਨੋਰਮਲ ਸੀਗਾ ਜੀ।
ਤੇ ਕਿੰਨੀ ਤਰੀਕ ਨੂੰ ਦਾਖਲ ਹੋਏ ਸੀ ਇੱਥੇ?
ਦਾਖਲ ਤਾਂ ਜੀ ਕੱਲ੍ਹ ਹੀ ਹੋਏ ਸੀਗੇ, ਬਾਕੀ ਨੌ ਤਰੀਕ ਨੂੰ ਇੱਥੇ ਟੈਸਟ ਵਗੈਰਾ ਹੋਏ ਨੇ, ਰਿਪੋਰਟਾਂ ਹੋਈਆਂ ਨੇ ਸਾਰੀਆਂ।
ਹਾਂ।
ਆਈ ਨੌ ਨੌ ਸਤੰਬਰ ਨੂੰ ਜੀ। ਅਤੇ ਕੱਲ੍ਹ ਆਪਣਾ ਆਪਰੇਸ਼ਨ ਹੋਇਆ ਅਤੇ ਇਹਨਾਂ ਨੇ ਆਪਰੇਸ਼ਨ ਦੇ ਬਾਅਦ ਇਹ ਸਾਡਾ ਮਰੀਜ਼ ਦੀ ਡੈਥ ਹੋ ਗਿਆ ਅਤੇ ਡੈਥ ਦੇ ਡੈਥ ਮਰੀਜ਼ ਸਾਡਾ ਅੱਗੇ ਭੇਜਿਆ ਇਹਨਾਂ ਨੇ, ਨਾ ਤਾਂ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ, ਨਾ ਕੋਈ ਦੱਸਿਆ ਜੀ।
ਹੂੰ। ਹੂੰ ਹੂੰ।
ਆਪਣਾ ਸਟਾਫ ਨਾਲ ਭੇਜਿਆ, ਸਟਾਫ ਨੇ ਉੱਥੇ ਜਾ ਕੇ ਜਦ ਉਹਨਾਂ ਨੂੰ ਪਤਾ ਲੱਗਾ, ਸਟਾਫ ਜਦੋਂ ਉੱਥੋਂ ਫਰਾਰ ਹੋ ਗਿਆ।
ਹੂੰ।
ਸਟਾਫ ਵੀ ਸਾਨੂੰ ਦੱਸ ਕੇ ਨਹੀਂ ਆਇਆ ਕੁਛ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਪ੍ਰਸ਼ਾਸਨ ਸਾਨੂੰ ਇਨਸਾਫ ਚਾਹੀਦਾ ਜੀ, ਹੋਰ ਕਿਆ ਚਾਹੀਦਾ ਜੀ ਆਪਾਂ ਨੂੰ? ਸਾਡਾ ਇਨਸਾਫ ਹੋਵੇ, ਸਾਡਾ ਸਾਡਾ ਮਰੀਜ਼ ਆ, ਜਿਹੜੇ ਜਿਹੜੀ ਕਾਰਵਾਈ ਉਹਨਾਂ ਡਾਕਟਰ ਤੇ ਹਸਪੀਟਲ ਤੇ, ਉਹ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੇ ਲੜਕੀ ਇਹ ਕਿੱਥੋਂ ਦੀ ਸੀ? ਲੜਕੀ ਕਿੱਥੇ ਦੀ ਸੀ? ਪੇਕੇ ਕਿੱਥੇ ਸੀ ਲੜਕੀ ਦੇ?
ਲੜਕੀ ਤਾਂ ਜੀ ਸਾਡੇ ਪ੍ਰੇ ਗੋਬਿੰਦਗੜ੍ਹ ਦੀ, ਇਹ ਵਿਆਹੀ ਹੋਈ ਆ ਆਪਣੀ, ਦਿੱਲੀ ਤੋਂ ਆਈ ਸੀਗੀ ਆਪਣੀ।
ਅੱਛਾ।
ਦਿੱਲੀ ਦੀ ਰਹਿਣ ਵਾਲੀ ਸੀ, ਆਪਣਾ ਵਿਆਹ ਮੁੰਡਾ ਵਿਆਹਿਆ ਸੀ ਦਿੱਲੀ ਜੀ।
ਅੱਛਾ।
ਹਾਂਜੀ।
ਕੋਈ ਲੇਡੀ ਇੱਥੇ ਦਾਖਲ ਹੋਈ ਸੀਗੀ ਕੱਲ ਤੇ ਉਹਦੇ ਪਿੱਤੇ ਦੇ ਵਿੱਚ ਕੋਈ ਨੁਕਸ ਸੀ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ। ਡੈਥ ਤੋਂ ਬਾਅਦ ਉਹਦਾ ਹੁਣ ਜਿਹੜਾ ਡਾਕੂਮੈਂਟ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੇ ਆ।
ਕਿਹੜਾ ਹਸਪੀਟਲ ਸੀ ਜੀ ਇਹ?
ਸੇਬਮ ਹਸਪਤਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਸਰ ਇਹਦੇ ਉੱਤੇ?
ਦੇਖੋ ਜੀ, ਕਾਰਵਾਈ ਤਾਂ ਸਖਤ ਸਖਤ ਹੋਊਗੀ। ਪਹਿਲਾਂ ਉਹਨਾਂ ਦਾ ਹਲੇ ਰਿਕਾਰਡ ਹਾਸਲ ਕਰ ਲਈਏ ਜੋ ਵੀ ਡਾਕਟਰ ਸਾਹਿਬ ਨੇ।
ਡਾਕਟਰ ਮਿਲੇ ਨਹੀਂ ਜੀ?
ਡਾਕਟਰ ਸਾਹਿਬ ਮਿਲੇ ਨਹੀਂ। ਡਾਕਟਰ ਸਾਹਿਬ ਕਹਿੰਦੇ ਸੀ ਅਸੀਂ ਬਾਹਰ ਆ, ਆਉਂਦੇ ਹਾਂ ਤੁਹਾਡੇ ਕੋਲ।